ਸਾਡੀ ਪ੍ਰਾਪਰਟੀ ਸੜਕ।
ਆਹ ਵੇਖੋ, ਆਹ ਜਿਹੜੀ ਨਿਸ਼ਾਨ ਸਾਰਾ ਵਿੱਚ ਲੈ ਦੋ। ਆਹ ਵੇਖੋ, ਆਹ ਜਿਹੜੀ ਨਿਸ਼ਾਨੀ ਹੈ ਨਾ, ਇਹ ਇੱਥੇ ਆਈ ਜੇ। ਤੇ ਆਹ ਸੜਕ ਆ, ਸੜਕ ਜਿਹੜੀ ਇੱਥੋਂ ਤੱਕ ਹੈ, ਸਾਰੀ ਆਪਣੀ ਪ੍ਰਾਪਰਟੀ ਦੇ ਵਿੱਚ ਆ।
ਜਾਓ ਜੀ, ਜਾ ਕੇ ਉਹਨਾਂ ਨੂੰ ਕਹੋ ਕਿ ਲਾਅ ਐਂਡ ਆਰਡਰ the situation ਨਾ ਰਾਈਜ਼ ਹੋਵੇ। ਦੇਖੋ, ਤੁਸੀਂ ਅਫੀਸ਼ੀਅਲ ਡਿਊਟੀ
ਅਸੀਂ ਫਿਰ ਇੱਥੇ ਕੰਧ ਸ਼ੁਰੂ ਕਰ ਦਈਏ ਕਰਨੀ ਹੁਣ।
ਕਰਵਾ ਦਿਓ, ਆਹ ਆਪਣੀ ਨਹੀਂ ਹੈ।
ਆਹੋ, ਇਹ ਆਪਣੀ ਪ੍ਰਾਪਰਟੀ।
ਆਹ ਲਿਖਾਓ ਵੀ ਇੱਥੇ ਆਉਂਦੀ ਆ।
ਆਓ ਲਿਖੋ ਜੀ।
ਪ੍ਰੈਸ ਵਾਲੇ।
ਲਿਖੋ ਜੀ, ਇੱਥੇ ਬੁਰਜੀ ਲਾਓ ਸਾਡੀ ਪ੍ਰਾਪਰਟੀ ਦੀ।
ਪ੍ਰੈਸ ਵਾਲੇ ਲਿਆਓ।
ਆਹ ਲਾਓ ਜੀ, ਨਿਸ਼ਾਨੀ ਲਾਓ।
ਲਿਆਓ, ਪ੍ਰੈਸ ਵਾਲੇ ਲਿਆਓ ਹੁਣ।
ਪ੍ਰੈਸ ਵਾਲੇ ਲਿਆਓ, ਆਓ ਜੀ, ਪ੍ਰੈਸ ਵਾਲੇ ਦੇਖੋ।
ਆਓ, ਨਹੀਂ ਹੁਣ।
ਕਿੱਥੋਂ ਤੱਕ ਸਾਡੀ ਕਿੱਥੋਂ ਤੱਕ ਪ੍ਰਾਪਰਟੀ ਆ, ਆਹ ਸਾਰੀ ਸੜਕ ਵਿੱਚ ਜੀ। ਆਹ ਸੜਕ ਜਿਹੜੀ ਸਾਰੀ ਇੱਥੋਂ ਤੱਕ ਆ, ਘੁਮਾ ਕੇ ਵਿਖਾਓ। ਆਹ ਜਿੰਨੀ ਜਗ੍ਹਾ ਨਾ, ਇਹ ਸਾਰੀ ਜਿਹੜੀ ਹੈ ਸਾਡੀ ਪ੍ਰਾਪਰਟੀ ਦੇ ਵਿੱਚ ਆ ਰਹੀ ਜੀ, ਇਹਨਾਂ ਦੀ ਨਿਸ਼ਾਨਦੇਹੀ ਦੇ ਮੁਤਾਬਕ। ਤੇ ਇੱਥੋਂ ਅੱਗੇ ਸੜਕ ਸ਼ੁਰੂ ਹੁੰਦੀ ਜਿਹੜੀ ਖਜ਼ਾਨੇ ਵਾਲੇ ਉਹ ਝਬਾਲ ਰੋਡ ਵੱਲ ਨੂੰ ਆਉਂਦੀ ਆ। ਤੇ ਆਹ ਜਿਹੜੀ ਆ ਕਲੋਨੀ ਕੱਟੀ ਹੈ, ਇਹਨਾਂ ਤੋਂ ਹੁਣ ਇਹਨਾਂ ਦੀ ਪੂਰੀ ਕਿੱਥੋਂ ਕਰਾਂਗੇ ਜ਼ਮੀਨ ਦੀ? ਆਹ ਤੁਸੀਂ ਘੁਮਾ ਕੇ ਵੇਖ ਲਓ ਕਿੰਨੀ ਕੁ ਜਗ੍ਹਾ ਜਿਹੜੀ ਆ ਉਹ ਕਾਰਪੋਰੇਸ਼ਨ ਸਾਡੀ ਵਰਤਦੀ ਪਈ ਆ ਕਿੰਨੇ ਸਾਲਾਂ ਤੋਂ। ਇਹ ਤੁਸੀਂ ਘੁਮਾ ਕੇ ਵਿਖਾ ਦਿਓ ਕੈਮਰਾ।
ਤਾਂ ਸਾਰੀ ਜਗ੍ਹਾ ਜਿਹੜੀ ਆ ਨਾ ਸਾਡੀ ਪ੍ਰਾਈਵੇਟ ਪ੍ਰਾਪਰਟੀ ਵਿੱਚ ਕਾਰਪੋਰੇਸ਼ਨ ਨੇ ਸੜਕ ਕੱਢੀ ਆ, ਪਤਾ ਨਹੀਂ ਕਿੰਨੇ ਚਿਰ ਤੋਂ।
ਹਾਂ, ਹੁਣ ਅਸੀਂ ਇਹ ਲਿਖਾਉਣਾ ਵਾ ਮਹਿਕਮੇ ਕੋਲੋਂ ਵੀ ਜਿਹੜੀ ਸੜਕ ਆ ਇਹ ਸਾਰੀ ਇਹਨਾਂ ਨੰਬਰਾਂ ਦੇ ਵਿੱਚ ਆ।
ਇਹਨਾਂ ਨੰਬਰਾਂ ਦੇ ਵਿੱਚ।
ਇਹਨਾਂ ਨੰਬਰਾਂ ਦੇ ਵਿੱਚ ਸੜਕ ਆ ਤੇ ਇਹ ਹੁਣ ਸਾਨੂੰ ਖਾਲੀ ਕਰਾ ਕੇ ਦੇਣਗੇ, ਭਾਵੇਂ ਡੀਸੀ ਸਾਹਿਬ ਕਰਾ ਕੇ ਦੇਣ, ਭਾਵੇਂ ਕਮਿਸ਼ਨਰ ਸਾਹਿਬ ਕਰਾ ਕੇ ਦੇਣ। ਸਾਰਾ ਪਤਾ ਨਹੀਂ ਜਿੰਨੂੰ ਵੀ ਪੁੱਛੀਦਾ ਵਾ, ਅਫਸਰਾਂ ਨੂੰ ਪੁੱਛੀਦਾ, ਇਹ ਕਹਿੰਦੇ ਉੱਪਰੋਂ ਪ੍ਰੈਸ਼ਰ ਆ। ਹੁਣ ਪਤਾ ਨਹੀਂ ਉੱਪਰੋਂ, ਪਤਾ ਨਹੀਂ ਰੱਬ ਤੋਂ ਪ੍ਰੈਸ਼ਰ ਇਹਨਾਂ ਨੂੰ ਆਈ ਜਾਂਦਾ। ਅਸੀਂ ਤੇ ਕੱਲ ਉਹਨਾਂ ਨੂੰ ਕਮਿਸ਼ਨਰ ਸਾਹਿਬ ਨੂੰ ਵੀ ਮਿਲੇ ਸੀਗੇ ਕਾਰਪੋਰੇਸ਼ਨ, ਉਹ ਕਹਿੰਦੇ ਕੋਈ ਨਹੀਂ ਮੈਂ ਵੇਖਦਾ। ਉਹਨਾਂ ਨੇ ਸਾਨੂੰ ਕਿਹਾ ਮੈਂ ਵੇਖਦਾ, ਤੇ ਪਹਿਲਾਂ ਕੀ ਗੱਲ ਉਹਨਾਂ ਨੇ ਵੇਖਣ ਤੋਂ ਬਗੈਰ ਹੀ ਭੇਜਤੇ ਅਫਸਰ ਜਿਹੜੇ ਪਹਿਲਾਂ ਭੇਜੇ ਸੀਗੇ। ਕੱਲ ਸਾਨੂੰ ਕਹਿ ਰਹੇ ਕਿ ਵੀ ਵੇਖਦੇ ਆ, ਤੇ ਪਤਾ ਨਹੀਂ ਹੁਣ ਸਾਨੂੰ ਕੋਈ ਸਮਝ ਨਹੀਂ ਲੱਗ ਰਹੀ।
ਕਿੰਨੀ ਕੁ
ਵੈਸੇ ਜਿਨ੍ਹਾਂ ਨੇ ਮੰਨ ਲਓ ਪ੍ਰਾਪਰਟੀ ਦੇ ਇੰਨੀ ਵਧੀਆ ਪ੍ਰਾਪਰਟੀ ਆ ਤੇ ਸਾਡੇ ਕੋਲ ਖਰੀਦ ਲੈਣ, ਜਿਹਨਾਂ ਨੂੰ ਇਹੋ ਚਾਹੀਦੀ ਆ ਤੇ ਵੇਚ ਦਿੰਦੇ ਅਸੀਂ, ਅਸੀਂ ਰਜਿਸਟਰੀ ਵੀ ਕਰਾ ਕੇ ਦੇਵਾਂਗੇ।
ਕਿੰਨੀ ਕੁ ਪਰੇਸ਼ਾਨੀ ਆਉਣ ਦੀ ਰੋਜ਼ ਉਹਨਾਂ ਦੇ ਆਉਣ?
ਹੈਂ? ਆਹੋ, ਫਿਰ ਹੋਰ ਕੀ ਆ, ਅਸੀਂ ਛੱਡ ਦਿੰਦੇ ਆ ਪੰਜਾਬ, ਫਿਰ ਕਹਿੰਦੇ ਆ ਕਿ ਪੰਜਾਬ ਦੇ ਵਿੱਚੋਂ ਬਾਹਰ ਤੁਰੇ ਜਾਂਦੇ ਸਾਰੇ, ਤੇ ਜਾਣਾ ਹੀ ਆ ਫਿਰ, ਇਹੋ ਜਿਹਾ ਕੁਝ ਹੋਊਗਾ ਤੇ।
ਲੱਗਦਾ ਨਹੀਂ ਕਿ ਸ਼ਹਿਰ ਦੇ ਹੋਰ ਕੰਮ ਛੱਡ ਕੇ ਇੱਧਰ ਹੀ ਧਿਆਨ ਦਿੱਤਾ ਜਾ ਰਿਹਾ?
ਸਾਰਾ ਕੁ ਸਾਰਾ ਧਿਆਨ ਹੀ ਇੱਧਰ ਆ ਤੇ ਸਿਰਫ ਇੱਕ ਦੋ ਪ੍ਰੈਸ ਵਾਲੇ ਜਿਹੜੇ ਆ ਉਹ ਉੱਠ ਕੇ ਕਹਿ ਦਿੰਦੇ ਆ, "ਇਹ ਵੇਖੋ ਜੀ," ਬਹਿ ਕੇ ਆਪਸ 'ਚ ਹੀ ਸਵਾਲ, ਆਪਸ 'ਚ ਹੀ ਜਵਾਬ, "ਵੇਖੋ ਜੀ, ਇਹਨਾਂ ਨੇ ਸਰਕਾਰੀ ਪ੍ਰਾਪਰਟੀ ਵਾਲੀ।" ਉਹ ਤੁਸੀਂ ਕੋਈ ਕਾਗਜ਼ ਤੇ ਲੈ ਕੇ ਆਓ ਨਾਲ, ਕਿ ਸਿਰਫ ਇੱਕ ਐਪਲੀਕੇਸ਼ਨ ਲਿਖ ਲਿਆਉਂਦੇ ਆ ਜੀ ਇਹਦੀ ਨਿਸ਼ਾਨਦੇਹੀ, ਇਸ ਤੋਂ ਇਲਾਵਾ ਇਹਨਾਂ ਕੋਈ ਦੂਜਾ ਕਾਗਜ਼ ਕੋਈ ਨਹੀਂ ਹੁੰਦਾ। ਜਾਓ ਹੁਣ ਵੀ ਪੁੱਛ ਲਓ, ਜੇ ਕੋਈ ਕੱਢ ਦੇਣਗੇ ਤੇ ਮੇਰਾ ਨਾਮ ਬਤਾ ਦਿਓ। ਹਾਂ, ਪੁੱਛ ਲਓ ਤੁਸੀਂ ਜਾ ਕੇ ਮਹਿਕਮੇ।
ਹੈ ਨਾ।
ਕੀ ਮੈਟਰ ਕੀ ਹੈ?
ਮੈਟਰ ਹੈ ਵਾ, ਦੇਖੋ ਜੀ, ਪਟਵਾਰੀ ਸਾਰੇ ਮਿਲ ਕੇ, ਠੀਕ ਹੈ, ਕਾਨੂੰਗੋ ਤੇ ਨਾਲ ਤਹਿਸੀਲਦਾਰ ਸਾਹਿਬ ਸਾਡੀ ਪ੍ਰਾਪਰਟੀ ਜਾ ਰਹੇ ਆ, ਠੀਕ ਹੈ, ਨਿਸ਼ਾਨਦੇਹੀ ਲੈਣੀ ਹੈ ਉਹਦੀ। ਇਹ ਜੀ ਪ੍ਰਾਪਰਟੀ ਸਾਡੀ ਹੈ, ਨਾ ਇਹਨਾਂ ਨੇ ਕੋਈ ਪ੍ਰਾਇਰ ਸਾਨੂੰ ਨੋਟਿਸ ਭੇਜਿਆ ਵਾ, ਠੀਕ ਹੈ। ਇਸ ਕਰਕੇ ਮੇਰੀ ਸਾਰੀ ਪ੍ਰਾਪਰਟੀ ਵੀ ਡਿਫੇਮ ਹੋ ਰਹੀ ਹੈ, ਠੀਕ ਹੈ ਜੀ। ਲੋਕੀ ਸਾਨੂੰ ਆਉਂਦੇ ਜਾਂਦੇ ਨੂੰ ਕਹਿੰਦੇ ਆ ਜੀ ਸਰਕਾਰੀ ਪ੍ਰਾਪਰਟੀ, ਦੱਸੋ, ਠੀਕ ਹੈ। ਜੇ ਆਣਾ ਇਹਨਾਂ ਨੂੰ ਕਹੋ ਪ੍ਰਾਇਰ ਨੋਟਿਸ ਦੇ ਕੇ ਆਣ।
ਕਿਤੇ ਨਾ ਕਿਤੇ ਲੱਗਦਾ ਵੀ ਮਨ ਨੂੰ ਠੇਸ ਪਹੁੰਚਦੀ ਜਦੋਂ ਕੋਈ ਕਹਿੰਦਾ ਵੀ ਸਰਕਾਰੀ ਪ੍ਰਾਪਰਟੀ ਪਰ ਹੈ ਤੁਹਾਡੀ ਆਪਣੀ।
ਬਹੁਤ ਠੇਸ ਪਹੁੰਚਦੀ ਜੀ, ਬਹੁਤ ਠੇਸ ਪਹੁੰਚਦੀ ਹੈ। ਤੁਹਾਡੀ ਪ੍ਰਾਪਰਟੀ ਹੋਏ ਤੁਹਾਨੂੰ ਵੀ ਠੇਸ ਪਹੁੰਚਣੀ ਹੈ। ਉਵੇਂ ਹੀ ਦੇਖੋ ਜੀ, ਹੁਣ ਰੋਜ਼ ਆ ਰਹੇ ਨੇ, ਸਾਨੂੰ ਡਿਫੇਮ ਕਰ ਰਹੇ ਨੇ ਨਾਲ।
ਕਿੰਨੀ ਕੁ ਹਰਾਸਮੈਂਟ ਹੁੰਦੀ ਜਦੋਂ ਦੁਬਾਰਾ ਦੁਬਾਰਾ ਆ ਕੇ ਤੰਗ ਕਰ?
ਦੇਖੋ ਜੀ, ਹਰਾਸਮੈਂਟ ਤਦ ਕਰਕੇ ਹੁੰਦੀ ਹੈ, ਇਹਨਾਂ ਕੋਲ ਕੋਈ ਪ੍ਰਾਪਰਟੀ ਦਾ ਕਾਗਜ਼ ਨਹੀਂ ਹੈਗਾ, ਠੀਕ ਹੈ ਜੀ। ਇਹਨਾਂ ਦੇ ਬੰਦਿਆਂ ਨੇ ਜੀ ਸਾਡੀ ਰਜਿਸਟਰੀ ਕੀਤੀ 2019 ਦੇ ਵਿੱਚ, ਠੀਕ ਹੈ, ਤੇ ਆਪ ਹੀ ਪ੍ਰੂਵ ਨਹੀਂ ਕਰ ਪਾ ਰਹੇ ਇਸ ਚੀਜ਼ ਨੂੰ। ਬਸ ਇੱਕੋ ਚੀਜ਼ ਕਹਿੰਦੇ ਆ, ਸਾਨੂੰ ਉੱਤੋਂ ਪ੍ਰੈਸ਼ਰ ਹੈ। ਹੁਣ ਸਾਨੂੰ ਨਹੀਂ ਪਤਾ ਉੱਤੋਂ ਕਿਹਦਾ ਪ੍ਰੈਸ਼ਰ ਹੈ, ਕੌਣ ਬੰਦਾ ਵਾ, ਤੇ ਨਾ ਇਹ ਸਾਨੂੰ ਅਫਸਰ ਦਾ ਨਾਂ ਦੱਸਦੇ ਆ, ਕਿਹੜੇ ਅਫਸਰ ਨੇ ਕਿਹਾ ਵਾ। ਇਹਨਾਂ ਕੋਲ ਮਤਲਬ ਕਿ ਕੋਈ ਪ੍ਰੂਫ ਹੀ ਨਹੀਂ ਹੈਗਾ, ਠੀਕ ਹੈ, ਨਾ ਕਾਗਜ਼ ਲਿਆਉਣ, ਸਾਡੇ ਨਾਲ ਗੱਲ ਕਰਨ।
ਤੁਹਾਨੂੰ ਵੀ ਤੰਗ ਪਰੇਸ਼ਾਨੀ ਲੱਗ ਰਹੀ ਵੀ ਸਾਨੂੰ ਤੰਗ ਪਰੇਸ਼ਾਨ ਕਿਤੇ ਕੀ ਤੁਸੀਂ ਵੀ ਕੋਰਟ ਦਾ ਦਰਵਾਜ਼ਾ ਖੜਕਾਓਗੇ?
ਦੇਖੋ ਜੀ, ਰੋਜ਼ ਕੋਰਟ ਦਾ ਕੰਮ ਛੱਡ ਕੇ ਪ੍ਰਧਾਨ ਸਾਹਿਬ ਆ ਰਹੇ ਨੇ, ਸਾਡੇ ਵਕੀਲ ਸਾਹਿਬ ਆ ਰਹੇ ਨੇ, ਠੀਕ ਹੈ। ਅਸੀਂ ਇੱਧਰ ਰੋਜ਼ ਹਰਾਸ ਹੋ ਰਹੇ ਹਾਂ, ਸਾਡੀ ਫੈਮਿਲੀ ਆ ਰਹੀ ਇੱਥੇ,
ਠੀਕ ਹੈ।
ਠੀਕ ਹੈ ਜੀ।
ਇਹ ਦੁਕਾਨਾਂ ਦਾ ਮੈਟਰ ਹੈਗਾ ਜਿਹੜਾ ਪ੍ਰਸ਼ਾਸਨ ਅੱਜ ਇਹਨਾਂ ਤੋਂ ਕਬਜ਼ਾ ਲੈਣ ਆਇਆ, 2 ਦਿਨ ਪਹਿਲਾਂ ਵੀ ਆਇਆ।
ਦੇਖੋ, ਪਹਿਲੀ ਤਾਂ ਗੱਲ ਕਬਜ਼ੇ ਵਾਲੀ ਕੋਈ ਗੱਲ ਨਹੀਂ ਹੈ।
ਜੀ।
ਕਬਜ਼ਾ ਉਹ ਲੈ ਨਹੀਂ ਸਕਦੇ ਕਿਉਂਕਿ it is a private property.
ਜੀ।
ਉਹ ਨਿਸ਼ਾਨਦੇਹੀ ਵਾਸਤੇ ਆਏ ਨੇ, ਜਿਹੜਾ ਕਿ ਟੋਟਲ ਗਲਤ ਹੈ।
ਜੀ।
ਉਹ ਅਦਾਲਤ ਦੇ ਵਿੱਚ ਦਾਵਾ ਫਾਈਲਡ ਹੈ ਮਨਦੀਪ ਕੌਰ ਦੀ ਕੋਰਟ ਦੇ ਵਿੱਚ, 30 ਸਤੰਬਰ ਹੈ।
ਜੀ। ਜੀ।
ਮੈਂ ਡੀਸੀ ਸਾਹਿਬ ਔਰ ਕਮਿਸ਼ਨਰ ਸਾਹਿਬ ਨੂੰ ਰਿਪਰੈਜ਼ੈਂਟੇਸ਼ਨਸ ਵੀ ਭੇਜਤੀਆਂ। ਸਾਡਾ ਦੇਖੋ, ਇਹ ਸਾਡਾ ਸਿਰਫ ਇੰਨਾ ਇੰਟਰਸਟ ਹੈ, ਮੈਂ ਅੱਜ ਜਲਦੀ ਕਰਕੇ ਮੈਂ ਆਂਦਾ ਨਹੀਂ ਇੱਥੇ, ਮੈਂ ਇਸ ਕਰਕੇ ਆਇਆ ਕਿ ਸਾਡੇ ਵਕੀਲ ਸਾਹਿਬ ਹੈ ਮਾਨਾ ਮਹਾਜਨ, ਇਹਨਾਂ ਦੀ ਫੈਮਿਲੀ ਪ੍ਰਾਪਰਟੀ ਹੈ ਤੇ ਫੈਮਿਲੀ ਪ੍ਰਾਪਰਟੀ ਦੇ ਉੱਤੇ ਦੇਖੋ ਸਰਕਾਰਾਂ ਆਉਂਦੀਆਂ ਤੇ ਜਾਂਦੀਆਂ, ਅਸੀਂ ਵੀ ਸਰਕਾਰਾਂ ਬੜੀਆਂ ਵੇਖੀਆਂ, ਪਰ ਇੰਨਾ ਧੱਕਾ ਜੇ ਕੋਈ ਐਡਮਿਨਿਸਟ੍ਰੇਸ਼ਨ ਸੋਚੇਗਾ ਕਿ ਕਿਸੇ ਵਕੀਲ ਦੀ ਫੈਮਿਲੀ ਪ੍ਰਾਪਰਟੀ ਦੇ ਉੱਤੇ ਉਹ ਨਿਸ਼ਾਨਦੇਹੀ ਕਰਾ ਕੇ ਇਹੋ ਜਿਹੀ ਪੋਲੀਟੀਕਲ ਕਲਾਊਟ ਦੇ ਨਾਲ ਜਾਂ ਜਿਹੜੇ ਵੀ ਬੰਦੇ, ਮੈਂ ਹਜੇ ਇਹਦੇ ਬਾਰੇ ਕੋਈ ਕਮੈਂਟ ਨਹੀਂ ਕਰਾਂਗਾ। ਅੱਜ ਇਹਨਾਂ ਨੇ ਮੈਨੂੰ ਦਰਖਾਸਤ ਦਿੱਤੀ, ਮੈਂ ਆਇਆ, ਮੈਂ ਵੇਖਿਆ ਔਰ ਹੈਰਾਨਗੀ ਦੀ ਗੱਲ ਇਹ ਹੈ ਕਿ ਰਜਿਸਟਰੀਆਂ ਹੋਈਆਂ 2019 ਦੇ ਵਿੱਚ, ਕਾਰਪੋਰੇਸ਼ਨ ਨੇ ਖੁਦ ਫੈਸਲਾ ਕੀਤਾ ਕਿ ਪ੍ਰਾਈਵੇਟ ਪ੍ਰਾਪਰਟੀ ਹੈ।
ਜੀ।
ਅੱਜ ਕਿਹੜੇ ਸਰਕਮਸਟੈਂਸਿਸ ਨੇ, ਕਿਹੜੀ ਗੱਲ ਹੈ ਕਿ ਜਿਹਦੇ ਚ ਅੱਜ ਇਮੀਡੀਏਟਲੀ ਅਥਾਰਟੀਜ਼ ਕਰ ਰਹੀ ਹੈ ਕਿ ਨਹੀਂ ਜੀ, ਅਸੀਂ ਨਿਸ਼ਾਨਦੇਹੀ ਕਰਾਣੀ ਹੈ। ਆਪਾਂ ਜੰਗਲ ਦਾ ਰੌਲ ਨਹੀਂ ਬਣਨ ਦੇਣਾ।
ਜੀ।
ਜਿੱਥੇ ਮੇਰੇ ਵਕੀਲ ਦੀ ਆਪਣੀ ਫੈਮਿਲੀ ਪ੍ਰਾਪਰਟੀ ਇਨਵੋਲਵਡ ਹੈ, ਮੈਂ ਇੱਕ ਵਾਰੀ ਕੱਲ੍ਹ ਵੀ ਜਾਵਾਂਗਾ, ਡੀਸੀ ਸਾਹਿਬ ਨੂੰ ਵੀ ਰਿਕੁਐਸਟ ਕਰੂੰ, ਕਮਿਸ਼ਨਰ ਸਾਹਿਬ ਨੂੰ ਵੀ ਕਰੂੰ। ਅਫੀਸ਼ੀਅਲ ਡਿਊਟੀ ਹੈ, ਆਏ ਨੇ, ਅਸੀਂ ਕੋਈ ਇਹਨਾਂ ਨੂੰ ਰੋਕ ਨਹੀਂ ਰਹੇ, ਪਰ ਅਸੀਂ ਇਹਨਾਂ ਨੂੰ ਜਿਹੜੇ ਫੈਕਟਸ ਹੈ ਉਹ ਦੱਸ ਦਿੱਤੇ ਆ ਕਿ ਐਕਚੁਅਲ ਫੈਕਟਸ ਇਹ ਨੇ।
ਇੰਨਾ ਧੱਕਾ ਅਸੀਂ ਸ਼ਹਿਰ 'ਚ ਨਹੀਂ ਹੋਣ ਦਿਆਂਗੇ। ਉਹਦੇ ਲਈ ਫੇਰ ਬਾਅਦ ਦੇ ਵਿੱਚ ਬਦਨਾਮ ਕਰਨਾ ਜੀ ਕਿ ਵਕੀਲ ਇਸ ਤਰ੍ਹਾਂ ਨੇ, ਫਿਰ ਉਹਦੇ ਲਈ ਜੇ ਮੈਨੂੰ ਪੰਜਾਬ ਬੰਦ ਦੀ ਅਦਾਲਤਾਂ ਕਰਾਉਣੀਆਂ ਪਈਆਂ ਤੇ ਜਾਂ ਫਿਰ ਮੈਨੂੰ ਹਾਈ ਕੋਰਟ ਦੇ ਵਿੱਚ ਕੰਪਲੇਂਟ ਕਰਨੀ ਪਈ, ਉਹ ਵੀ ਕਰਾਂਗਾ।
ਜੀ। ਜੀ।
ਪ੍ਰੋਸੀਜਰ ਅਡਾਪਟ ਕਰੋ, ਉਹ ਤੁਸੀਂ ਨੋਟਿਸ ਤਾਂ ਦਿਓ।
ਜੀ। ਜੀ।
ਔਰ ਕਾਰਪੋਰੇਸ਼ਨ ਦੀ ਹੈਰਾਨਗੀ ਦੀ ਗੱਲ ਹੈ, ਮੇਰੇ ਕੋਲ ਡਾਕੂਮੈਂਟ ਹੈ ਜਿਹੜਾ ਸ਼ੋਅ ਕਰਨ ਡਿਆ ਕਿ 2019 ਦੇ ਵਿੱਚ ਇਸ ਪ੍ਰਾਪਰਟੀ ਨੂੰ ਕਾਰਪੋਰੇਸ਼ਨ ਖੁਦ ਡਿਕਲੇਅਰ ਕਰ ਰਹੀ ਹੈ
ਜੀ।
ਕਿ ਇਹ ਪ੍ਰਾਈਵੇਟ ਪ੍ਰਾਪਰਟੀ ਹੈ।
ਜੀ।
ਹੁਣ ਕਿਹੜੇ ਸਰਕਮ, ਕਿਹੜੇ ਬੰਦੇ ਨੇ ਜਿੰਨੇ ਵੀ ਬਹਿਸ ਕਰਨੀ, ਜਿਹੜੇ ਬੰਦੇ ਇਹਦੇ 'ਚ ਕੰਪਲੇਨੈਂਟ ਹੈ, ਮੈਂ ਆਪਣੇ ਵਕੀਲ ਸਾਹਿਬ ਦੇ ਬਿਹਾਫ 'ਤੇ ਉਹਨਾਂ ਨੂੰ ਇੱਕ ਗੱਲ ਕਹਿਣਾ ਚਾਹੁੰਦਾ ਕਿ ਇੱਥੇ ਤੁਹਾਡੀ ਦਾਲ ਨਹੀਂ ਜੇ ਗਲਣੀ।
ਜੀ।
ਸੋ ਇਸ ਕਰਕੇ ਉਸ ਚੀਜ਼ ਨੂੰ ਅਸੀਂ ਦੱਸਣ ਵਾਸਤੇ ਇੱਥੇ ਆਏ ਹਾਂ ਕਿ ਸ਼ਹਿਰ 'ਚ ਇੰਨਾ ਧੱਕਾ ਨਹੀਂ ਹੋਣ ਦੇਣਾ।
ਜੀ। ਦੋ।
ਸੈਣੀ ਸਾਹਿਬ, 2 ਦਿਨ ਪਹਿਲਾਂ ਵੀ ਆਏ ਸੀ, ਉਸ ਦਿਨ ਵੀ ਕੋਈ ਅਧਿਕਾਰੀ ਕੋਈ ਕਾਗਜ਼ ਨਹੀਂ ਵਿਖਾ ਸਕਿਆ। ਅੱਜ ਫਿਰ ਦੁਬਾਰਾ ਕੀ ਲੱਗਦਾ ਕਿ ਹਰਾਸਮੈਂਟ ਕੀਤਾ ਜਾ ਰਿਹਾ ਪਬਲਿਕ?
ਸਰ, ਮੈਂ ਇੱਕ ਛੋਟੀ ਜਿਹੀ ਗੱਲ ਕਰਨਾ ਜੀ, ਮੇਰੇ ਘਰ ਹੈ, ਮੇਰੇ ਘਰ ਦੇ ਵਿੱਚ ਆ ਕੇ ਸਰਕਾਰ ਕਹੇ ਜੀ ਇਹ ਸਰਕਾਰੀ ਪ੍ਰਾਪਰਟੀ ਹੈ, ਕਾਗਜ਼ ਤੇ ਦਿਖਾਏਗੀ ਨਾ, ਇਹਨਾਂ ਕੋਲ ਤੇ ਕਾਗਜ਼ ਹੀ ਨਹੀਂ ਹੈ। ਮੇਰੇ ਕੋਲ ਤਾਂ ਫੇਰ ਕਾਗਜ਼ ਹੈ ਕਿ 2019 ਦੇ ਵਿੱਚ ਇਹੋ ਹੀ ਮਿਊਨਿਸਪਲ ਕਾਰਪੋਰੇਸ਼ਨ, ਇਹੋ ਜਿਹਾ ਹੀ ਕਮਿਸ਼ਨਰ ਸਾਰਾ ਰੈਵਨਿਊ ਰਿਕਾਰਡ ਦੇ ਹੋਲਡ ਕਰਕੇ ਕਹਿੰਦਾ ਜੀ ਇਹ ਪ੍ਰਾਈਵੇਟ ਪ੍ਰਾਪਰਟੀ ਹੈ।
ਹੂੰ।
ਸੋ ਦੇਖੋ, ਇਹ ਆਮ ਬੰਦੇ ਦੀ ਸਰਕਾਰ ਹੈ ਤੇ ਹਰ ਇੱਕ ਨੂੰ ਹੱਕ ਹੈਗਾ, ਉਸ ਤਰ੍ਹਾਂ ਸਾਨੂੰ ਵੀ ਹੱਕ ਹੈ।
ਜੀ।
ਅਸੀਂ ਆਏ ਹਾਂ, ਨਹੀਂ ਹੋਏਗਾ ਅਸੀਂ ਸੀਐਮ ਸਾਹਿਬ ਕੋਲ ਵੀ ਜਾਵਾਂਗੇ, ਅਸੀਂ ਸਾਰਾ ਕੁਝ ਕਰਾਂਗੇ।
ਠੀਕ।
ਲੇਕਿਨ ਜੇ ਕੋਈ ਸੋਚੇ ਕਿ ਵਕੀਲ ਦੀ ਫੈਮਿਲੀ ਦੀ ਪ੍ਰਾਪਰਟੀ ਨੂੰ ਹੜੱਪ ਲਏਗਾ, ਉਹ ਮੈਂ ਨਹੀਂ ਹੋਣ ਦਿਆਂਗਾ।
ਠੀਕ। ਅੱਜ ਇੱਥੇ ਨਿਸ਼ਾਨਦੇਹੀ ਤੇ ਪਹੁੰਚੇ ਜੇ, ਕੀ ਕਹਿਣਾ ਚਾਹੋਗੇ, ਕੀ ਹੈ ਮੈਟਰ?
ਨਿਸ਼ਾਨਦੇਹੀ ਦੇ ਵਿੱਚ ਇਹਦੇ ਕਾਰਪੋਰੇਸ਼ਨ ਤੇ ਰੈਵਨਿਊ ਡਿਪਾਰਟਮੈਂਟ ਦੇ ਸਾਰੇ ਕਰਮਚਾਰੀ ਅਧਿਕਾਰੀ ਆਏ ਨੇ, ਜਿਸ ਦੇ ਵਿੱਚ ਮੈਂ ਬਤੌਰ ਡਿਊਟੀ ਮੈਜਿਸਟਰੇਟ ਹਾਂ ਔਰ ਮੌਕੇ ਦੇ ਉੱਤੇ ਜੋ ਵੀ ਰਿਜ਼ਲਟ ਨਿਕਲਦਾ, ਉਸ ਤੋਂ ਬਾਅਦ ਤੁਹਾਨੂੰ ਦੱਸਦੇ ਕੀ ਹੋ ਰਿਹਾ।
ਜੀ।
ਦੁਕਾਨਦਾਰਾਂ ਦਾ, ਉਹਨਾਂ ਮਾਲਕਾਂ ਦਾ ਕਹਿਣਾ ਹੈ ਕਿ ਸਾਨੂੰ ਤੰਗ ਪਰੇਸ਼ਾਨ ਕੀਤਾ ਹੈ, ਕੋਈ ਵੀ ਕਾਗਜ਼ ਜਿਹੜਾ ਕਿ ਨਾ ਤਾਂ ਨਗਰ ਨਿਗਮ ਦਿਖਾ ਸਕਿਆ, ਨਾ ਕੋਈ ਮਾਲ ਮਹਿਕਮਾ ਦਿਖਾ ਸਕਿਆ। ਤੁਸੀਂ ਮੌਕੇ ਤੇ ਅਫਸਰ ਹੋ, ਪਹੁੰਚੇ ਹੋ, ਕੀ ਲੱਗਦਾ?
ਇਹਦੇ ਬਾਰੇ ਮੈਂ ਕੋਈ ਹਲੇ ਕਮੈਂਟ ਨਹੀਂ ਕਰ ਸਕਦਾ ਜਿੰਨਾ ਚਿਰ ਤੱਕ ਉੱਥੇ ਕੋਈ ਹਲੇ ਆਪਣਾ ਰਿਜ਼ਲਟ ਨਹੀਂ ਨਿਕਲਦਾ।
ਠੀਕ।